ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਬਾਸ਼। ਕੱਲ ਨੂੰ 10 ਜੂਨ ਹੈ। ਸ਼੍ਰੋਮਣੀ ਸ਼ਹੀਦ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਵਿਖੇ ਕਈ ਦਿਨਾਂ ਤੋਂ ਲੈ ਕਰਕੇ ਸਹਿਜ ਪਾਠ ਪ੍ਰਾਰੰਭ ਹੋਏ ਹੈ। ਸ਼ਾਂਤੀ ਦੇ ਪੁੰਜ, ਸ਼ਹੀਦਾਂ ਦੇ ਸਰਤਾਜ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਸੰਬੰਧ ਦੇ ਵਿੱਚ ਸਹਿਜ ਪਾਠ ਪ੍ਰਾਰੰਭ ਹੋਇਆ ਤੇ ਕੱਲ ਨੂੰ ਤਕਰੀਬਨ 9:30 ਵਜੇ ਟੋਟਲ ਸਮਾਪਤੀ ਹੈ, ਜਿਸ ਵਿੱਚ ਭੋਗਾਂ ਤੋਂ ਉਪਰੰਤ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਜਾਣੀ ਹੈ। ਤੇ ਬੇਨਤੀ ਹੈ ਸਾਰੇ ਬੱਚਿਆਂ ਨੂੰ, ਜਿਸ ਤਰ੍ਹਾਂ ਕਰਕੇ ਤੁਸੀਂ ਕਲਾਸ ਦੇ ਵਿੱਚ ਟਾਈਮ ਦੇ ਨਾਲ ਪਹੁੰਚਦੇ ਹੋ, ਇਸੇ ਤਰ੍ਹਾਂ ਕੱਲ ਨੂੰ ਭੋਗਾਂ ਤੇ ਸਾਰਿਆਂ ਨੇ, ਜਿੰਨੇ ਵੀ ਵਿਦਿਆਰਥੀ ਪਹੁੰਚੇ ਆ, ਤੇ ਸਾਰਿਆਂ ਨੇ ਘਰਾਂ ਦੇ ਵਿੱਚ ਆਪੋ ਆਪਣੇ ਮਾਪਿਆਂ ਨੂੰ, ਮਾਂ ਪਿਓ ਨੂੰ, ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਸੁਨੇਹਾ ਲਾਉਣਾ ਵੀ ਬਾਬਾ ਜੀ ਵੱਲੋਂ ਸੁਨੇਹਾ, ਗੁਰੂ ਘਰ ਵੱਲੋਂ ਸੁਨੇਹਾ, ਸੱਦਾ ਪੱਤਰ ਵੀ ਕੱਲ ਨੂੰ ਸਾਰਿਆਂ ਨੇ ਭੋਗ ਤੇ ਪਹੁੰਚਣਾ। ਹੱਥ ਖੜਾ ਕਰੋ ਜਿਹੜੇ ਘਰਾਂ ਦੇ ਵਿੱਚ ਜਾ ਕੇ ਕਹਿਣਗੇ ਆਪੋ ਆਪਣੇ ਘਰਾਂ ਦੇ ਵਿੱਚ। ਸ਼ਾਬਾਸ਼, ਕਰ ਲਓ ਥੱਲੇ। ਸਾਰਿਆਂ ਨੇ ਕਹਿਣਾ ਜਾ ਕੇ ਘਰੇ ਵੀ ਆਪਾਂ ਕੱਲ ਨੂੰ ਭੋਗ ਤੇ ਜਾਣਾ, ਵੀ ਬਾਬਾ ਜੀ ਵੱਲੋਂ ਸੱਦਾ ਪੱਤਰ ਹੈ, ਗੁਰੂ ਘਰ ਵੱਲੋਂ ਸੱਦਾ ਪੱਤਰ ਹੈ। ਤਕਰੀਬਨ ਸਾਰਿਆਂ ਨੇ ਸੇਵਾ ਦੇ ਵਿੱਚ ਜਿਵੇਂ ਗਲਾਸਾਂ ਦੀ ਸੇਵਾ ਕੱਲ ਨੂੰ ਕਰਨੀ ਹੈ, ਥਾਲ ਵੀ ਧੋਣੇ ਹੈ, ਸਫਾਈ ਕਰਨੀ, ਝਾੜੂ ਲਾਉਣਾ, ਤਕਰੀਬਨ ਆਪੋ ਆਪਣੇ ਕੰਮ ਨਿਬੇੜ ਕੇ ਟਾਈਮ ਦੇ ਨਾਲ ਤਕਰੀਬਨ 7:30 ਵਜੇ ਤੋਂ ਕਿਸੇ ਨੇ ਲੇਟ ਨਹੀਂ ਹੋਣਾ। ਜਿਵੇਂ 5 ਵਜੇ ਕਲਾਸਾਂ ਦੇ ਵਿੱਚ ਪਹੁੰਚਦੇ ਆ, ਇਵੇਂ ਜਿਵੇਂ ਟਾਈਮ ਦੇਤਾ ਤੁਹਾਨੂੰ 7:30 ਵਜੇ ਦਾ, 7:30 ਤੋਂ 7:35 ਮਿੰਟ ਨਾ ਹੋਣ, 7:25 ਮਿੰਟ ਤੇ ਸਾਰਿਆਂ ਨੇ ਪਹੁੰਚਣਾ। ਦੇਖਾਂਗੇ ਵੀ ਕਿਹੜਾ ਨੰਬਰ ਲੈਂਦਾ। ਤੇ ਇਹ ਬੇਨਤੀ ਸਾਰਿਆਂ ਨੇ ਪ੍ਰਵਾਨ ਕਰਨੀ। ਘਰਾਂ ਦੇ ਵਿੱਚ, ਆਪੋ ਆਪਣੇ ਘਰਾਂ ਦੇ ਵਿੱਚ ਮਾਂ ਪਿਓ, ਭੈਣ ਭਰਾਵਾਂ ਨੂੰ, ਸਾਰੇ ਪਰਿਵਾਰ ਨੂੰ ਬੇਨਤੀ ਕਰਨੀ ਹੈ ਵੀ ਕੱਲ ਨੂੰ ਆਪਾਂ ਸਾਰਿਆਂ ਨੇ ਭੋਗ ਤੇ ਪਹੁੰਚਣਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।